ਪਾਉਣਾ ਪੈਂਦਾ ਕਦੋਂ ਅੜ ਜੇ ਕਿੱਲੀ।
ਨਹੀਂ ਨਹੀਂ, ਕਾਂ ਨੂੰ ਅੜਦੇ ਕਿੱਲੀ, ਹੁਣ ਤਾਂ ਉਹੀ ਮਾਂਜੀ ਜਾਂਦੀ ਆ ਪਤੀਲੀ।
ਨਹੀਂ ਨਹੀਂ, ਨਾ ਨਾ, ਪਾਉਣਾ ਪੈਂਦਾ ਅੱਗੇ ਅੜ ਜੇ ਕਦੋਂ
ਹੈ
ਵੜ ਗਈ ਮੱਝ।
ਮੇਰੇ ਤਾਂ ਵੜ ਗਈ। ਓਏ ਆ ਦੇ ਬੱਚਾ।
ਹਾਂ ਰਾਜੂ, ਗੱਲ ਸੁਣ ਮੇਰੀ,
ਹਾਂ ਹਾਂ
ਇਹ ਰੰਗ ਆਏ ਹੁੰਦੇ ਆ, ਕਦੋਂ ਟਿੱਬੇ ਤੇ ਪਾਣੀ ਚੜਾਉਣਾ ਪਵੇ ਜ਼ੋਰ ਲੱਗਦਾ ਕਿ ਲੱਗਦਾ ਨਹੀਂ?
ਹਾਂ ਹਾਂ, ਹੁਣ ਨਹੀਂ ਲੱਗਦਾ, ਹੁਣ ਨਹੀਂ ਲੱਗਦਾ, ਨਹੀਂ ਲੱਗਦਾ, ਹੁਣ ਨਹੀਂ ਲੱਗਦਾ, ਹੁਣ ਤਾਂ ਫਫਾਰੇ ਚੱਲ ਪਏ।
ਹੈ ਲੱਗਦੇ ਆ ਬਿੱਲੋ, ਲੱਗੀ ਜਾਂਦੇ ਆ। ਇਹਦਾ ਨਹੀਂ ਨਹੀਂ ਚੱਲਦੇ।
ਕਿਤੇ ਧਰ ਲੈ, ਟੂਟੀਆਂ ਜੋ ਆਪੇ ਰਮਾਊਗੀ।
ਮੇਰਾ ਤੇ ਤਿੰਨ ਚਾਰ ਗੇੜੇ ਅੜ ਗਏ ਮੇਰੇ, ਫੇਰ ਅੜ ਗਿਆ।
ਹੁਣ ਤਾਂ ਤੈਨੂੰ ਵੀ ਨਮਾ ਦੂ ਐ ਫਫਾਰਾ।
ਮੇਰੇ ਨਾਲ ਗੱਲ ਕਰ ਤੂੰ, ਭਾਲ ਮੈਨੂੰ ਲੱਖ ਰੁਪਏ ਦਊਂ ਮੈਂ ਤੈਨੂੰ, ਤੀਵੀਂ ਭਾਲ ਮੈਨੂੰ।
ਕੀ
ਉਹ ਪ- ਪ- ਸਿੱਧਾ ਹੁੰਦਾ ਹੀ ਨਹੀਂ ਪੰਗਾ, ਅੜਿਆ ਪਿਆ ਮੇਰਾ ਤਾਂ ਆਪ ਗੇਰ।
ਕਹੀ ਜੀ ਚਾਹੀਦੀ ਆ ਪੋਲ, ਪਹਿਲਾਂ ਤਾਂ ਰਿਸ਼ਤਾ ਹੀ ਕਰਾ ਦਨੇ ਓਏ ਮੇਰੇ ਨਾਲ।
ਹੈ ਫਿੱਟ ਕਰ ਮੇਰੇ ਹੈ ਬਾਈ, ਇਹ ਗੱਲ ਪੱਕੀ ਕਰੀ ਮੇਰੇ ਨਾਲ, ਦੇ ਦੇ ਮੈਨੂੰ ਤੀਵੀਂ।
ਚੱਲ ਤੜਕੇ। ਹਾਂ ਤੇਰੇ ਨਾਲ ਪੱਕੀ ਐ। ਮੈਨੂੰ ਹਜ਼ਾਰ ਬਿਆਨਾ ਫੜਾ ਕੇ ਜਾ ਹੁਣ, ਬਿਆਨਾ ਫੜਾ।
ਹੈ ਆਏ ਨਹੀਂ ਬੈਂਦਾ, ਦਿਖਾਈ ਪਹਿਲਾਂ।
ਆ ਚੱਲਦਾ ਲੈਬ
ਨਹੀਂ, ਲੱਖ ਰੁਪਏ ਦੂੰ ਤੈਨੂੰ ਪਹਿ-
ਜਾ ਯਾਰ, ਤੂੰ ਮੈਨੂੰ ਹਜ਼ਾਰ ਹੀ ਦੇ ਜਾ।
ਪਹਿਲਾਂ ਹੈ ਨਹੀਂ ਗੱਲ ਨਹੀਂ ਕਹਿੰਦੇ ਵਿੱਚ ਪਚੌਲਾ ਪਾਉਣਾ ਪੈਂਦਾ, ਪੈਣਾ ਕਹਿੰਦਾ ਪੈਂਦਾ ਨੀ ਪਾਉਣ ਤੈਨੂੰ।
ਕੋਈ ਵਿਚੋਲੇ ਦੀ ਲੋੜ ਨਹੀਂ, ਸੌਦੇ ਸਿੱਧੇ ਵੀ ਕਰ ਸਕਦੇ ਹੋ, ਸਭ ਨੂੰ ਆਫਰ ਹੈ ਸਾਡੀ।
ਸਿੱਧਾ ਨਹੀਂ ਹੁੰਦਾ
ਓਏ ਚਾਹੇ ਯਾਰ ਜਿਹਦਾ ਦਿਲ ਮੰਨਦਾ ਲਾਣੇਦਾਰ ਸੌਦਾ ਕਰਾਓ ਸਾਤੋਂ, ਜਿਹਦਾ ਨਹੀਂ ਦਿਲ ਮੰਨਦਾ ਸਿੱਧੇ ਵੀ ਵਿਚਾਰੇ ਸੌਦੇ ਕਰ ਸਕਦੇ ਨੇ ਲੋਕ।
ਉਹ ਕਦੋਂ ਮੈਂ ਨਹੀਂ, ਸਿੱਧੇ ਵੀ ਹੁੰਦੇ ਆ।
ਕਿਉਂ ਲੋਕਾਂ ਦੇ ਕਿਹੜਾ ਦਿਮਾਗ ਨਹੀਂ ਕਿ ਜ਼ਬਾਨ ਨਹੀਂ, ਹੋ ਜਾਂਦਾ ਵੀਰੇ, ਸਾਰਾ ਕੁਝ ਹੋ ਜਾਂਦਾ।
ਨਹੀਂ ਸਿੱਧਾ ਹੁਣ ਨਹੀਂ ਹੁੰਦਾ, ਬੈਂਕ ਬਲਾ ਪੈਣਾ ਨਹੀਂ ਹੋਣਾ। ਹੁੰਦੇ ਆ, ਹਿਸਾਬ ਨਾਲ ਹੁੰਦੇ ਆ।
ਇਹ ਕਹਿੰਦਾ ਜਦੋਂ ਮੇਰਾ ਨਹੀਂ ਹੋਇਆ ਹੁੰਦਾ ਹੀ ਨਹੀਂ।
ਹਾਂ, ਨਹੀਂ ਹੁੰਦਾ, ਸਿੱਧਾ ਨਹੀਂ ਹੁੰਦਾ।
ਇਹਨੇ ਕਾਟਾ ਹੀ ਮਾਰਦਾ ਰਾਜੂ ਬਾਈ।
ਹਾਂ ਮੰਨ।
ਹੋਣਾ ਤਾਂ ਨਹੀਂ ਹੋਇਆ।
ਤੂੰ ਬਹੁਤ ਪਕਾਈ ਮਾਰੀ ਨੇ, ਵੀਡੀਓ ਗੱਲ ਵਿੱਚੋਂ ਆਈ ਜਾਂਦੀ ਫਿਰ ਬਾਅਦ ਚ।
ਤਾਂ ਕੋਈ ਗੱਲ ਨਹੀਂ,
ਕੁਛ ਨਹੀਂ ਹੁੰਦਾ ਫੇਰ ਕੀ ਹੈ।
ਨੁਕਸ ਵੀ ਹੁੰਦੇ ਆ।
ਇਹ ਬਾਈ ਕੁੱਟਦਾ ਵਾਲਾ ਜਨਾਨੀ ਨੂੰ ਪਹਿਲਾਂ ਭਜਾਤੀ, ਤਿੰਨ ਭਜਾਤੀ ਆਪੇ ਮੰਨ ਗਿਆ ਹੈ, ਮਨਾ ਲਿਆ ਕੌਡੀ ਕੌਡੀ।
ਤਿੰਨ
ਹਜੇ ਕਹਿੰਦਾ ਹੁੰਦਾ ਨਹੀਂ, ਇਹ ਚ ਨੁਕਸ ਹੈ।
ਨੁਕਸ ਤਾਂ ਹੁੰਦੇ ਹੀ ਆ।
ਇਹਦਾ ਡੰਡਿਆਂ ਨਾਲ ਕੁੱਟਦਾ, ਤੇ ਕਿਹੜੀ ਤੀਵੀਂ ਵਸੂਗੀ ਬਾਈ।
ਲੈ ਕਿਆ ਪਾਲਾ ਫਿਰ ਗੇ
ਓ ਮੇਰੇ ਕਿਤੇ ਅੱਜ ਕੱਲ ਜਨਾਨੀਆਂ ਕੁੱਟਣ ਵਾਸਤੇ ਨਹੀਂ ਬਾਈ, ਪਿਆਰ ਨਾਲ ਮਤਲਬ ਲੈ ਲੈ।
ਫੇਰ ਹੀ ਲੱਖ ਰੁਪਏ ਦੂੰ, ਲੱਖ ਰੁਪਏ ਤੈਨੂੰ ਫੇਰ ਹੀ ਮੂੰਹ ਦੇਖਣਾ ਤੇਰਾ।
ਹੁਣ ਤੂੰ ਹੁਣ ਤੂੰ ਨਗੌਰਾ ਚੌਥਾ ਵਿਆਹ ਭਾਲਦਾ ਹੈ, ਸਿਵਿਆਂ 'ਚ ਜਾਣ ਦੀ ਤਿਆਰੀ ਆਪਣੇ ਦੋਵਾਂ ਦੀ।
ਕਿਉਂ ਨਹੀਂ ਕਰ ਲਾਂਗੇ ਹੱਲ, ਇੱਕ ਤਾਂ ਕਰਨਾ ਪਊਗਾ ਰਾਜੂ।
ਬੌਲਾ ਨਾ ਬਣ, ਨਾ ਕੁਛ ਨਹੀਂ ਕਰਦੇ ਤੇਰਾ ਵਿਆਹ, ਹੁਣ ਭੁੱਖਾ ਮਰਦਾ ਤੂੰ ਵਿਆਹ ਦਾ। ਹਾਂ ਬਈ ਦੱਸ, ਉਹ ਕਿੱਧਰ ਗਏ ਮੁੰਡੇ, ਕਰੀਏ ਕੁਛ? ਹਾਂ ਕਿੰਨੇ ਬੱਕਰੀ ਵੇਚਣ ਵਾਲੀ ਗੱਲ ਕਰ ਪਹਿਲਾਂ, ਫਿਰ ਵਿਆਹ ਤੇ ਰੁਪਈਏ ਲਾਉਣੇ ਨੇ ਬੱਕਰੀ ਵੇਚ ਕੇ ਤੇਰੀ।
ਤੂੰ ਕਹਿਣਾ ਬਸ। ਬੋਲ ਬੋਲ ਰਾਜੂ, ਹਾਂ ਦੱਸ ਬੋਲ।
ਹਾਂ ਮੈਂ ਤਾਂ ਕਹਿੰਦਾ ਇਹਦਾ ਰੁਪਈਆ ਲੈ ਭਾਈ ਤੂੰ
ਕੋਈ ਗੱਲ ਨਹੀਂ, ਦੱਸ ਕੇ ਗੁੱਸਾ ਕੋਈ
ਨਾ, ਜਿੰਨੇ ਅਗਲੇ ਨੇ ਮੈਨੂੰ ਹੱਥ ਨਾਲ ਦੱਸਿਆ,
ਧੰਨਵਾਦ ਲਾਈ ਆ ਕੁਛ
ਸਿਆਣ ਸਿਆਣ ਨਾਲ ਸਮਝਾਤਾ ਉਹਨੇ ਮੈਨੂੰ।
ਕੀ ਨਹੀਂ ਚੱਲਣਾ ਨਹੀਂ ਰਾਜੂ,
ਹੋਰ ਕਿੱਥੇ ਚੱਲੂ
ਤੇਰੇ ਖਾਤਰ ਐਂਡ ਬਾਈ ਆ।
ਮੁੰਡੇ? ਪਸੰਦ ਹੈ ਬੱਕਰੀ, ਝੋਲਾ ਖੋਲ ਕੇ ਦਿਖਾ ਪਹਿਲਾਂ ਤਾਂ, ਕਿਤੇ ਥਣ ਕਾਣਾ ਮੀਣਾ ਹੋਵੇ ਗੈਲੋ ਕਿਤੇ ਲੋਕ ਕਹਿਣਗੇ ਸਾਲਾ ਪਹਿਲਾਂ ਅੰਨਾ ਤੀ ਤੂੰ। ਪਹਿਲਾਂ ਮੁੰਡਿਓ ਮੈਂ ਦੁੱਧ ਚੋ ਕੇ ਦੇਖ ਲਾ
ਚੋਰ ਆ ਵੀ ਰਾਜੂ, ਚੋਰ ਤੇਰੇ ਸਾਰੇ ਆ, ਉਹ ਤੇਰੀ ਬੱਕਰੀ ਆ, ਮੇਰੀ ਨਹੀਂ।
ਨਾ ਬੱਕਰੀ ਦਿੱਤੇ ਲੈ ਲਈ ਬੱਕਰੀ।
ਸਾਰੀਆਂ ਗੱਲਾਂ ਛੱਡ, ਬੱਕਰੀ ਦੱਸ ਕਿੰਨੇ ਦੇਣੀ ਹੈ?
ਤੂੰ ਕਹਿਣਾ ਬਸ ਤੇਰਾ ਮਾਂ ਵਾਣਾ।
ਪੰਦਰਾਂ ਹਜ਼ਾਰ ਦੀ ਦੇਵੇਂਗਾ?
ਨਹੀਂ ਚੱਲਦੀ।
ਹੋਰ ਕਿੱਥੇ ਚੱਲੂ?
ਠੀਕ ਆ ਫਿਰ।
ਟਾਟਾ ਬਾਟਾ ਹੀ ਆ।
ਟਾਟਾ ਬਾਟਾ ਦੱਸ ਦੇ।
ਟਾਟਾ ਬੜਾ ਬੜੀ ਠੀਕ ਹੈ, ਠੀਕ ਤਾਂ ਗਿਆ ਸੀ।
ਟਾਟਾ ਇੱਕ ਬਾਟਾ ਹੈ,
ਮੈਂ ਤਾਂ ਕਹਿੰਦਾ ਠੀਕ ਹੈ, ਦਸ ਹੀ ਠੀਕ ਆ, ਲੱਗੀ ਜਾਂਦਾ ਮੁੱਲ, ਲੱਗੀ ਜਾਂਦਾ ਰਾਜੂ।
ਫੇਰ
ਟਾਟਾ ਇੱਕ ਬਾਟਾ ਐਂ ਦੱਸ ਦੇ ਮੈਨੂੰ।
ਮਾੜਾ ਮੋਟਾ ਹੋਰ ਘੱਟ ਕਰ ਦੂੰ।
ਬਾਬਾ ਮਰ ਜਾ ਪਿੱਛੇ।
ਬਾਬਾ ਸਵਾਰ ਕੋਈ ਮੁਰੇ।
ਹਾਂ
ਯਾਰ ਮੈਂ ਬੋਲੋ ਉੱਤੇ ਗੱਲ ਇੱਕ ਤੇਰੇ ਬਾਅਦ ਇੱਕੀ ਹਜ਼ਾਰ ਦੀ ਆ।
ਦਸ ਦਸ ਹਜ਼ਾਰ ਦੀ ਹੈ, ਚੱਲੂਗੀ।
ਨਹੀਂ ਚੱਲਣੀ, ਨਹੀਂ ਚੱਲਦੀ, ਨਹੀਂ ਚੱਲਣੀ।
ਹੋਰ ਕਿੰਨੇ ਦੀ ਚੱਲੂ? ਕਿੰਨੇ ਦੀ?
ਉਹ ਕਹਿਆ ਤੈਨੂੰ ਸਿਰੇ ਹੀ ਆ।
ਜਾਂ ਸ਼੍ਰੀ ਅਸੀਂ ਵੀ ਸਾਢੇ ਸੋਲਾਂ ਦੀ ਦੇਖ ਲਾ, ਦੇਖ ਲਾ, ਅਸੀਂ ਵੀ ਨਹੀਂ ਫਿਰ ਘੱਟ
ਨਹੀਂ ਚੱਲਦੀ, ਨਹੀਂ ਨਹੀਂ ਚੱਲਣੀ, ਨਹੀਂ ਨਹੀਂ ਚੱਲਦੀ, ਚੱਲਦੀ
ਉਰਾ ਕਰ,
ਚੱਲ ਤੂੰ ਨਾ ਲਾਈ।
ਉਹ ਖੜ ਜਾ ਬਈ,
ਹੋਣੀ ਨਹੀਂ।
ਦੋ ਮਿੰਟ ਖੜ ਜਾ। ਨਹੀਂ ਫਿਰ ਸਾਈ ਤੂੰ ਸੌਦਾ ਕਰ ਮੇਰੇ ਭਾਈ। ਕਿਉਂ ਜੀ?
ਸਹੀ ਗੱਲ।
ਨਾ ਤੂੰ ਕਰ ਦੇ ਚਾਹੇ, ਮੈਨੂੰ ਕੋਈ ਇਤਰਾਜ਼ ਨਹੀਂ।
ਕਰੋ ਕਰੋ।
ਠੀਕ ਹੈ ਗੱਲ? ਨਹੀਂ ਚੁੱਪ ਰਹਿ ਜਾ, ਮੜ ਜਾ, ਸੌਦਾ ਵਿੱਚੋਂ ਖਰਾਬ ਨਾ ਹੋ ਜੇ, ਗੁੱਸਾ ਨਾ ਕਰੀ ਮੇਰੀ ਗੱਲ ਦਾ।
ਹਾਂ ਹਾਂ, ਨਹੀਂ ਹੁੰਦਾ।
ਇਹ ਤੱਤ ਹੁੰਦੇ ਨੇ, ਕਈ ਤਰ੍ਹਾਂ ਤੋਂ ਬੋਚਣੇ ਹੁੰਦੇ ਨੇ।
ਜਾਰੀ ਚ ਭੰਗੜਾ ਨਾ ਪਾ ਦੀ ਤੇ ਗੱਲ ਇਹ ਵੀ ਠੀਕ ਆ।
ਹਾਂ ਚੱਲ ਆਪਾਂ ਜਾਰੀ ਨਹੀਂ ਲਾਉਣੀ, ਉਹੀ ਰੱਖਿਆ ਕਰ ਆਪਣੀ ਭੁੱਕੀ ਸੁੱਕੀ ਜੀ ਲਿਹਾਜ਼। ਜਾਰੀਆਂ ਵਾਲੇ ਤੰਗ ਹੋ ਜਾਂਦੇ ਨੇ ਪਿੱਛੋਂ।
ਜੇ ਚੱਲਾਂਗੇ ਤੇ ਸੁੱਕੀ ਗਿੱਲੀ ਵਿੱਚ ਹੀ ਕਰ ਦਿਆਂਗੇ।
ਹਾਂ ਪੂਰੀ ਸੋਲਾਂ ਦੀ ਦੰਦਾ ਨਹੀਂ ਤੂੰ, ਹੋਰ ਵੇਚਣੀ ਨਹੀਂ ਹੁਣ ਤੂੰ।
ਨਹੀਂ ਚੱਲਦੀ,
ਸਾਢੇ ਸੋਲਾਂ ਦੀ ਦਿੰਨਾ, ਪੂਰੀ ਸਤਾਰਾਂ ਦੀ ਦੇਣੀ ਹੈ।
ਨਹੀਂ ਚੱਲਦੀ, ਨਹੀਂ ਚੱਲਦੀ।
ਨਹੀਂ ਮੈਂ ਭੱਜਦਾ ਹੁਣ, ਬਸ ਤੇਰੀ ਮਰਜ਼ੀ ਹੈ।
ਭੱਜ ਭੱਜ ਨਾ ਤੂੰ, ਚੱਲ ਵੀ ਚੱਲ, ਨਹੀਂ ਚੱਲਣਾ, ਨਹੀਂ ਚੱਲਦੀ।
ਐਂਡ ਕਰਾਤਾ। ਹੋਰ ਨਹੀਂ ਇਹ ਵਿਕਦੀ।
ਆ ਗਿਆ ਮੁੱਲ ਫਿਰ ਮੈਂ ਨਹੀਂ ਪੁੱਗਦਾ ਨਹੀਂ ਹਾਂਜੀ।
ਜਿਹੜਾ ਵਪਾਰੀ ਉਹ ਦੱਸਦਾ, ਠੀਕ ਹੈ ਗੱਲ? ਤੇਰੀ ਅਠਾਰਾਂ ਦੀ ਲੈਣਾ ਮੈਂ ਤੇਰੀ ਇਮਾਨਦਾਰੀ ਤੇ, ਮੈਂ ਤਾਂ ਲਵੇ ਵੀ ਨਹੀਂ ਤੀ।
ਨਹੀਂ ਦਿੰਦੇ, ਨਹੀਂ ਚੱਲਦੀ, ਨਹੀਂ ਚੱਲਦਾ, ਚੱਲਦਾ ਨਹੀਂ।
ਹੈਂ ਮੇਰੀ ਦਲਾਲੀ ਮੈਂ ਜਿਹੜੀ ਲੈਣਾ ਉਹ ਲਊਂਗਾ ਹੀ, ਪਿੱਛੋਂ ਚੂੜੀਆਂ ਹੀ ਨਾ ਬਣਾ ਕੇ ਵਗ ਜੀ।
ਉਹ ਤਾਂ ਤੂੰ ਪਹਿਲੇ ਹੀ ਦੇ ਦੇਣਾ ਉਹ ਤਾਂ ਤੈਨੂੰ ਪਹਿਲੇ ਹੀ ਲੈ ਲਈ।
ਪੂਰਾ ਕਰ ਹੱਥ ਲੈ, ਬਹੁਤਾ ਸਿਆਣਾ ਨਾ ਬਣੀ। ਪੂਰੀ ਉੱਨੀ ਹਜ਼ਾਰ ਦੀ ਬੱਕਰੀ ਹੋ ਗਈ।
ਨਹੀਂ ਹੁੰਦੀ, ਨਹੀਂ ਨਹੀਂ ਰਾਜੂ, ਨਹੀਂ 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 ਰਾਜੂ, ਨਹੀਂ ਨਹੀਂ
ਚੱਕ ਚੱਕ ਆ
ਅੜ ਯਾਰ ਆ ਫੜ।
ਚੱਕ ਫੱਟੇ ਚੱਕ ਤੇ।
ਨਹੀਂ ਹੁੰਦੀ, ਨਹੀਂ ਹੁੰਦੀ, ਕੋਈ ਗੱਲ ਨਹੀਂ
ਆਲਾ ਕਹਿੰਦਾ ਰਾਜੂ ਮੁੱਲ ਨਹੀਂ ਲਾਉਂਦਾ, ਮੁੱਲ ਲਾਤਾ।
ਬਈ, ਕੋਈ ਬਾਤ ਨਹੀਂ।
ਹਾਂ
ਨਹੀਂ ਚੱਲਦਾ, ਨਹੀਂ ਚੱਲਦਾ, ਚੱਲਦਾ ਨਹੀਂ, ਚੱਲਦਾ ਨਹੀਂ। ਆ ਜੀ।
ਹਾਂ ਮੁੱਲ ਲਾਤਾ, ਮੁੱਲ।
ਨਹੀਂ ਰਾਜੂ, ਚੱਲਦਾ ਬਾਈ,
ਇੱਥੇ ਆ ਬ੍ਰੇਕਾਂ ਤੇ ਪੈਰ ਰੱਖ, ਅਸੀਂ ਲਿਖਾਈ ਵੀ ਕਰਾ ਦਾਂਗੇ ਉੱਤੇ।
ਨਹੀਂ ਚੱਲਦੀ ਰਾਜੂ, ਨਹੀਂ ਚੱਲਣੀ।
ਹਾਂ ਤੇਰੇ ਕੰਨੀ ਕੋਈ ਟੈਨਸ਼ਨ ਨਹੀਂ, ਲਿਖਾਈ ਆਪੇ ਕਰਾ ਤੂੰ, ਰੱਸਾ ਫੜਾ ਦੇ, ਪੈਸੇ ਗਿਣ ਲੈ।
ਨਹੀਂ ਨਹੀਂ ਨਹੀਂ, ਤੇਰੇ ਤੇ ਦੱਸਾਂ ਦੂੰ ਫੜਾ ਦੂੰ ਤੈਨੂੰ ਮੈਂ।
ਨਾ ਨਹੀਂ ਐ ਨਹੀਂ ਫੜਨਾ, ਤੇਰੀ ਗਰੀਬ ਦੀ ਆਤਮਾ ਨਹੀਂ ਦਿਖਾਉਣੀ ਗਰੀਬ।
ਨਹੀਂ ਚੱਲ ਚੱਲ, ਨਹੀਂ ਨਹੀਂ ਚੱਲਣੀ, ਚੱਲਣਾ ਨਹੀਂ, ਨਹੀਂ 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 ਚੱਲਦਾ।
ਦੇਖ ਲੈ ਮੌਕਾ ਸਾਂਭ ਲਈ, ਮੌਕਾ ਸਾਂਭ ਲੈ,
ਠੀਕ ਹੈ।
ਨਹੀਂ ਰਾਜੂ, ਨਾ ਵੇਖੇ ਕੋਈ ਨਹੀਂ।
ਫਿਰ ਇੱਕੀ ਦੀ ਵੀ ਨਹੀਂ ਵਿਕਦੀ।
ਨਹੀਂ ਰਾਜੂ, ਥੋੜਾ ਜਿਹਾ ਰਾਜੂ ਕਹੀਂ ਨਾ ਬਾਈ, ਹੋ ਜਾ ਪਿੱਛੇ ਥੋੜਾ ਥੋੜਾ ਜਿਹਾ।
ਫੜ ਜਾ ਬਸ, ਹੁਣ ਨਹੀਂ ਮੈਂ ਲਾਉਂਦਾ। ਉਹ ਕਹਿਣ ਨੂੰ ਕੀ ਮੈਂ ਮੈਂ ਤੂੰ ਲੈ ਜੀ ਯਾਰ, ਕਮਾਲ ਕਰਦਾ ਤੂੰ, ਉਹੀ ਜੰਡ ਤੇ ਜਾ ਚੜਿਆ ਕੀ ਮੈਂ ਮੈਂ ਇਹ
ਹੁਣ ਨਾ ਕਹੀਂ ਰਾਜੂ, ਜੰਡ ਜੰਡ ਵਾਲੀ ਗੱਲ ਨਹੀਂ,
ਲੈ ਸਾਢੇ ਵੀਹ ਦੀ ਵੇਚਤੀ, ਤੇਰੀ ਅੜੀ ਭੰਨੀ ਐ।
ਨਹੀਂ ਹੁੰਦੀ ਰਾਜੂ।
ਹਾਂ ਹੁਣ ਪੰਜ ਸੌ ਮੇਰਾ ਇਧਰੋਂ ਬਣਦਾ, ਪੰਜ ਸੌ ਨਾ ਕਨੀ ਬਣ ਜਾਂਦਾ
ਨਹੀਂ ਫਿਰ ਰਾਜੂ, ਫਿਰ ਮੈਂ ਤੇਰਾ ਮਾਣ ਹੀ ਕਰਿਆ ਸੀ ਤੇਰੇ ਤੇਰੇ ਤੈਨੂੰ ਤੇ- ਤੇਰੇ ਡਰਾ ਨਹੀਂ ਤਾਂ ਕਿਸੇ ਨੂੰ
ਵੀ, ਪੰਜ ਸੌ ਮੇਰਾ ਉਧਰੋਂ ਬਣ ਜਾਂਦਾ, ਪੰਜ ਸੌ ਤੇਰੇ। ਕਿੱਥੇ ਲੈ ਕੇ ਵਗ ਗਿਆ ਮੈਂ ਬੱਕਰੀ ਨੂੰ ਤੇਰੀ ਚਾੜ ਕੇ, ਤੇ ਤਾਂ ਇੱਕੀ ਦੀ ਅੜੀ ਕਰਕੇ ਬਹਿ ਗਿਆ।
ਨਹੀਂ ਕਿ ਤੇਰੇ ਤੇਰਾ ਮਾਣ ਆ, ਨਹੀਂ ਤੇਰਾ ਮਾਣ ਸੀ ਰਾਜੂ, ਇਹ ਤੇਰਾ ਮਾਣ ਆ ਇੱਕ ਪਾਸੇ ਚ ਤੇਰੇ ਵਾਸਤੇ ਸੀ।
ਤੈਨੂੰ ਛੇ ਸੌ ਦੇਈ, ਮੈਂ ਇੱਕੀ ਦੀ ਚਾੜ ਦਊਂ। ਠੀਕ ਹੈ, ਠੀਕ ਹੈ, ਹੁਣ ਚੁੱਪ ਹੈ।
ਰਾਜੂ ਹੁਣ ਉਹ ਨਾ ਕਰ। ਨਹੀਂ ਨਹੀਂ ਰਾਜੂ ਨਹੀਂ, ਤੀਰ ਕਮਾਨੋਂ ਗੱਲ ਜਵਾਨੋਂ ਭਾਜੀ ਦਾ ਨਹੀਂ ਹੁੰਦਾ। ਉਹ ਤੇਰਾ ਮਾਣ ਸੀ ਇੱਕ ਵਾਰ ਵੀ ਤੇਰਾ ਇੱਕ ਤੇਰੇ ਕਰਕੇ ਕਹੇ ਵੀ।
ਓਏ ਅੜੀ ਉਰੇ ਆ, ਉਰੇ ਆ, ਮੈਂ ਪਾ ਦੂੰ ਪੰਜ ਸੌ। ਉਰੇ ਆ, ਲੈ ਦੇ ਓਏ, ਇੱਕੀ ਦੀ ਹੋ ਗਈ, ਛੱਡ ਪਰੇ। ਉਹ ਲੈ ਫੜ, ਭੈਣ ਚ ਤਾਂ ਬੇ ਸਿਆਪਾ ਜਾਂਡਿਆਂ ਵਾਲੀ ਜਾਂ ਭਾਂਡਿਆਂ ਵਾਲੀ।
ਹਾਂ, ਬਸ ਫਿਰ ਕੋਈ ਚੱਕਰ ਨਹੀਂ, ਫੜੀ ਬਈ,
ਲੈ ਫੜ ਫੜ
ਫੜੀ ਬਈ ਹੈ ਤੇਰੀ, ਨਾ ਟੈਨਸ਼ਨ ਲੈ।
ਲੈ ਫੜ ਚੱਕ ਆ ਬਾਈ ਸਾਈ ਵਾਲਾ ਮੋੜ ਮੈਨੂੰ
ਵਾਧਾ ਕਰੇ ਮਾਲਕ ਬਾਈ ਤੈਨੂੰ।
ਹੈ। ਇਹ ਪੂਰੀ ਇੱਕੀ ਦੀ ਅੜੀ ਕਰ ਗਿਆ, ਇਹਦੀ ਅੜੀ ਚੱਲ ਗਈ।
ਨਹੀਂ ਨਹੀਂ ਅੜੀ ਤੇਰੀ ਚੱਲੀ, ਤੇਰੇ ਨਾਲ ਤੇਰਾ ਮਾਣ ਆ ਤੇਰਾ ਬਾਈ ਮਾਣ।
ਤੇਰੀ ਚੱਲੀ ਐ, ਤੇਰੀ ਚੱਲੀ ਅੜੀ,
ਨਹੀਂ ਤੇ ਨਹੀਂ
ਤੇਰੀ ਆ ਗਈ, ਸਾਡੀ ਤਾਂ ਕਿੱਥੇ ਚੱਲੀ।
ਤੇਰੀ ਅੜੀ ਚੱਲੀ ਐ,
ਨਹੀਂ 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 ਤੇਰੀ ਚੱਲੀ
ਰਾਜੂ ਦੀ ਨਹੀਂ ਸੁਣੀ ਤੂੰ।
ਮੇਰੀ ਨਹੀਂ ਸੁਣੀ ਅੱਜ।
ਰਾਜੂ, ਤੇਰੀ ਚੱਲੀ ਆ।
ਕਿਉਂ ਬਈ, ਕਿਹਦੀ ਚੱਲੀ ਐ?
ਨਹੀਂ ਮਾਣ ਤੇਰਾ ਨਹੀਂ, ਤੇਰੀ
ਬਾਈ ਦੀ ਚੱਲੀ ਹੈ।
ਇਹਦੀ ਚੱਲੀ ਐ।
ਚੱਲੀ, ਤੇਰੀ ਚੱਲੀ। ਮੇਰੇ ਕੱਲੀ ਚੱਲੂ, ਚੱਲ ਕੀ ਚੱਲੂ, ਆਹ ਉੱਡ ਜਾਏਗਾ।
ਜਾ ਪਾ ਦੇ ਵੀਰੇ।
ਤੇਰੇ ਤੇਰੇ ਨਾਲ ਚੱਲੂ। ਨਹੀਂ ਮੇਰਾ ਕੱਲੇ ਦਾ ਕੀ ਚੱਲੂ? ਪਰੇ ਹੋ ਗਿਆ ਹੁਣ, ਪਰੇ ਫਿਰ ਤਾਂ ਨਹੀਂ ਚੱਲਣੀ।
ਚੱਲ ਤੇਰੀ ਚੱਲ ਗਈ ਭਾਈ।
ਲੈ ਸਕੈਨਰ ਦੇ ਦੇ ਵੀਰੇ ਤੇਰਾ।
ਸਕੈਨਰ ਦਿੰਨੇ ਆ ਬਾਈ।
ਅਬ ਸਿੱਪੇ ਆਈ ਵਿੱਚ ਬਣਾ
ਬਾਈ ਇਹਨੂੰ ਵੀਹ ਹਜ਼ਾਰ ਪਾ ਦੇ, ਇੱਕ ਹਜ਼ਾਰ ਦੇ ਦੇ। ਹੈ ਬਾਈ, ਇੱਕੀ ਇੱਕੀ ਦੀ ਹੋਈ ਐ, ਇੱਕ ਹਜ਼ਾਰ ਇਹਨੂੰ ਦੇ ਦੇ, ਵੀਹ ਇਹਨੂੰ ਪਾ ਦੇ।
ਹਾਂ, ਇਹ ਕਰ ਦਿੰਨੇ ਆ।
ਇੱਕੀ ਹਜ਼ਾਰ ਆੜੀ ਕਰ ਗਿਆ, ਇੱਕੀ ਚ ਵਿਕਿਆ ਇਹ ਬੰਦਾ,
ਨਹੀਂ ਰਾਜੂ ਨਹੀਂ ਨਹੀਂ ਮੈਂ ਕਿਉਂ ਕੀ ਆਖਿਆ ਦੱਸ ਹੁਣ ਮੰਨ, ਤੂੰ ਭੱਜਦਾ ਕਿ ਮੈਂ ਭੱਜਾਂ?
ਇੱਕੀ ਹਜ਼ਾਰ ਚ ਵਿਕ ਗਿਆ। ਕੌਣ ਕੌਣ
ਚੋਰ ਤੂੰ ਕਿ ਮੈਂ ਆ? ਵੀ ਨਹੀਂ ਹੋਣਾ ਇਕੱਲੇ ਤਾਂ ਕੀ ਹੋਏ ਨੇ, ਤੇਰੇ ਬਿਨਾਂ ਕੀ ਹੋ ਗਿਆ? ਤੇ ਤੂੰ ਹੀ ਕਰਿਆ ਕਿ ਮੈਂ ਕਰਿਆ?
ਕਿਹਨੇ? ਉਹ ਮੈਂ ਕਰਿਆ ਤਾਂ ਸਹੀ, ਜਦ ਤੂੰ ਮੰਨੇ ਹੀ ਨਹੀਂ।
ਤੂੰ ਕਹਿੰਦਾ ਲੂੰ ਹੋਏ ਦਾ ਨਹੀਂ ਭਾਈ ਬਤੌਰਾ
ਲਿਖਾਈ ਕਰਾ ਦੀ।
ਹੁਣ ਲਿਖਾਈ ਖੁਸ਼ੀ ਤੋਂ ਕਰਾ ਦੀ ਉਹਨਾਂ ਦੀ, ਆਪਦੇ ਪਾਸੇ ਦੋਏ ਪਾਸੇ।
ਨਹੀਂ ਲਿਖਾਈ ਨਹੀਂ,
ਫਿਰ ਛੋੜ ਕਰਦੀ ਸੌ ਬਹੁਤ ਛੋੜ ਤਾਂ ਕਰਦੀ ਹਰੇਕ।
ਸਾਰਾ ਕਸੂਰ ਰਾਜੂ ਕਰਵਾਉਣਾ ਕੋਈ ਸਭ ਕੁਝ ਕਰੂੰ।
ਕਿੱਡਾ ਸੌਦਾ ਤੇਰਾ
ਹੁਣ ਲਿਖਾਈ ਤੂੰ ਆਖੇ ਤੂੰ ਮੈਂ ਕਰੂੰ ਕਹਿੰਦਾ
ਨਾ ਛੱਡ ਸਾਰੀਆਂ। ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ।
ਕੀ ਕਹੇ ਤੂੰ? ਨਹੀਂ ਲਿਖਾਈ ਤੇਰੀ ਆ ਰਾਜੂ ਹੁਣ।
ਹਾਂਜੀ, ਮੈਂ ਉਰੇ ਮੰਡੀ ਚ ਹਾਂ ਜੀ, ਤੁੰਗ ਵਾਲੀ।
ਰਾਜੂ ਲਿਖਾਈ ਰਾਜੂ ਦੀ ਆ। ਕਿਹੜੀ ਗੱਲ ਕਹੀ ਆ ਰਾਜੂ ਨੇ?
ਕੋਈ ਨਾ ਮਿਲਦੇ ਆ ਕਿਧਰ ਨੂੰ।
ਤੂੰ ਚੋਰ ਰਾਜੂ ਬਣਾ।
ਐ ਕਿ ਮੈਂ ਤਹਾਣੀਆਂ ਗਲੀਆਂ ਚ ਹਾਂ, ਤਹਾਣੀਆਂ ਚ।
ਰਾਜੂ ਲਿਖਾਈ ਤੇਰੀ ਬਾਈ ਚੱਲੀ ਤੇ ਮੈਂ ਨਹੀਂ। ਤੂੰ ਕਹਿੰਦਾ ਚੋਲੇ ਬਣਾ ਹੁੰਦਾ ਨਹੀਂ, ਸਿੱਧਾ ਹੋਊ, ਸਿੱਧਾ ਕਿਵੇਂ ਹੋਇਆ ਦੱਸ?
ਠੀਕ ਹੈ ਜੀ, ਠੀਕ ਹੈ, ਠੀਕ ਠੀਕ
ਨਾਲ ਬੈਂਦਾ ਜਾੜਾ ਬਿਆਨਾ ਚੜ ਗਿਆ ਇਹ।
ਠੀਕ ਹੈ ਜੀ। ਹੈਂ।